ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਟਾਈਮ ਹੋ ਗਿਆ ਚਾਰ ਵੱਜ ਗਏ, ਦਸ ਮਿੰਟ ਰਹਿ ਗਏ ਚਾਰ ਵਜਣ 'ਚ। ਤੇ ਆਪਾਂ ਹੌਲੀ ਹੌਲੀ ਕਰੀਏ ਸਬਜ਼ੀ ਭਾਜੀ ਦੀ ਤਿਆਰੀ। ਤੇ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਵੱਧ ਤੋਂ ਵੱਧ ਭੈਣਾਂ ਸਾਰੇ ਜਿੰਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੱਧ ਤੋਂ ਵੱਧ ਵੀਡੀਓ ਵੇਖੋ, ਆਪਾਂ ਛੇਤੀ ਤੋਂ ਛੇਤੀ ਟਾਈਮ ਵਧੇ, ਕਿਉਂਕਿ ਭੈਣਾਂ ਵੀਡੀਓ ਵੇਖਦੀਆਂ ਨਹੀਂ ਆ। ਤੇ ਉਹ ਪਤਾ ਤੁਹਾਨੂੰ ਪਤਾ ਲੱਗ ਹੀ ਜਾਂਦਾ। ਤੇ ਹੁਣ ਆਪਾਂ ਬਣਾਈਏ ਚਾਹ, ਤੁਹਾਨੂੰ ਪਤਾ ਨਾਲੇ ਚਾਹ ਦਾ ਟਾਈਮ ਹੋ ਗਿਆ ਵਾ, ਨਾਲ ਆਪਾਂ ਸਬਜ਼ੀ ਭਾਜੀ ਚੀਰ ਕੇ ਲਾਚੀਆਂ ਕੁੱਟ ਕੇ ਦਿੱਤੀਆਂ ਪਾ। ਤੇ ਓ ਵਾਹਿਗੁਰੂ, ਇਧਰ ਮੈਂ ਭੇ ਲਏ ਪਿਆਜ਼, ਇੱਕ ਪਿਆਜ਼ ਤੇ ਆਪਾਂ ਕਰਾਂਗੇ ਬਿਲੀ ਕਸ਼ ਤੇ ਲਸਣ ਤੇ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਾਂਗੇ, ਇੱਕ ਪਿਆਜ਼ ਉੱਦਾਂ ਚੀਰਾਂਗੇ। ਅੱਜ ਆਪਾਂ ਸਬਜ਼ੀ ਬਣਾਉਣੀ ਅਰਬੀ ਦੀ, ਤੇ ਅਰਬੀ ਦੇ ਅੰਦਰ ਲੈ ਕੇ ਗਈ ਹਾਂ, ਮੈਂ ਕਿਹਾ ਛਿੱਲਦੀ ਹਾਂ, ਫਿਰ ਮੈਂ ਕਿਹਾ ਪਹਿਲਾਂ ਚਾਹ ਬਣਾ ਕੇ ਪੀ ਲਈਏ। ਜੋਧਾ ਆਂਦਾ, ਮੰਮੀ ਆਪਣੇ ਜੋਗੀ ਬਣਾ ਲਈਏ, ਉਹ ਆਪੇ ਤਿੰਨੇ ਜਦੋਂ ਉੱਠਣਗੇ ਬਣਾ ਲੈਣਗੇ। ਮੈਂ ਕਿਹਾ ਚੱਲ ਇੱਦਾਂ ਕਰ ਲੈਂਦੇ। ਲਓ ਜੀ, ਲਾਚੀਆਂ ਦਿੱਤੀਆਂ ਪਾ ਪਹਿਲਾਂ ਕੁੱਟ ਕੇ ਤੇ ਰਿੱਝ ਗਿਆ ਪਾਣੀ, ਹੁਣ ਪਾਈਏ ਮਸਾਲਾ ਥੋੜ੍ਹਾ ਕੁ ਪਾ ਦਈਏ ਆ ਜਿਹੜਾ। ਇਹਦੇ ਵਿੱਚ ਕੋਈ ਗਰਮ ਚੀਜ਼ ਨਹੀਂ ਆ, ਇਹ 'ਚ ਵੀ ਸੌਂਫ ਆ ਤੇ ਦਾਲਚੀਨੀ ਆ ਤੇ ਹਰੀਆਂ ਲਾਚੀਆਂ ਵੀ। ਮੋਟੀ ਲਾਚੀ ਕਿਉਂਕਿ ਗਰਮ ਹੁੰਦੀ, ਉਹ ਆਪਾਂ ਗਰਮੀ 'ਚ ਤੁਹਾਨੂੰ ਪਤਾ ਦਿਲ ਨੂੰ ਤਾਂ ਕੁਛ ਅੱਗੇ ਹੋਣ ਨਹੀਂ ਹਟਦਾ। ਹੁਣ ਪਾ ਦਈਏ ਆਪਾਂ ਖੰਡ। ਚਲੋ ਜੀ, ਨਾਲ ਨਾਲ ਮੈਂ ਮੁੜ ਕੇ ਸਬਜ਼ੀ ਭਾਜੀ ਦੀ ਆਪਾਂ ਕਰੀਏ ਹੌਲੀ ਹੌਲੀ ਤਿਆਰੀ। ਲਸਣ ਜਿਹੜਾ ਵਾ, ਪਿਆਜ਼ ਇੱਥੇ ਹੀ ਛਿੱਲਣੇ ਬਾਹਰ ਹੀ, ਕਿਉਂਕਿ ਜਦੋਂ ਅੰਦਰ ਛਿੱਲੀਦੇ ਆ ਰੌਲਾ ਬੜਾ ਪਾਉਂਦਾ ਜੇ ਉਹਦਾ ਡੈਡੀ, ਉਹ ਆਂਹਦਾ ਕੜੱਤਣ ਬੜੀ ਆਉਂਦੀ ਆ। ਤੇ ਚਲੋ ਹੁਣ ਮੈਂ ਪਾਵਾਂ ਦੁੱਧ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਚਾਹ ਗਈ ਜੀ ਬਣ।
ਹੁਣ ਆਪਾਂ ਲਾਉਣਾ ਲਾਉਣੇ ਸਬਜ਼ੀ ਨੂੰ ਤੜਕਾ, ਕਿਉਂਕਿ ਅਰਬੀ ਆਪਾਂ ਸੁੱਕੀ ਨਹੀਂ ਬਣਾਉਣੀ। ਜੇ ਸੁੱਕੀ ਬਣਾਈ ਤੇ ਫਿਰ ਰਸ ਮਿੱਸੀ ਜਿਹੀ ਬਣਾਉਂਦੇ, ਨਾਲੇ ਪ੍ਰਸ਼ਾਦਾ ਵਧੀਆ ਛਕਿਆ ਜਾਂਦਾ ਉਹਦੇ ਨਾਲ। ਬਾਲਟੀ ਪਾਣੀ ਦੀ ਭਰਨ ਵਾਲੀ, ਇਹ ਲਾ ਹੀ ਲਈਏ। ਲਓ ਜੀ, ਚਾਹ ਆਪਣੀ ਬਣ ਗਈ। ਲਓ ਜੀ, ਦੋ ਪ੍ਰਸ਼ਾਦੇ ਖਾ ਲਏ। ਆਹ ਫੁਲਕਾ ਥੱਲੇ ਹੀ ਥੋੜੀ ਜਿਹੀ ਵਾਸਤੇ ਧਾਵਾ ਦੀ ਧਰ। ਫੁਲਕਾ ਸਵੇਰ ਦਾ ਖਾਧਾ ਬਾਬਾ ਜੀ ਦੇ ਝੋਕਾ ਸਾਹਿਬ ਅੰਮ੍ਰਿਤਸਰ ਗਏ। ਫਿਰ ਵੇਲੇ ਨਾਲ ਸਬਜ਼ੀ ਬਣਾ ਕੇ ਲਾਉਣੀ ਫੁਲਕਾ। ਚਲੋ ਜੀ, ਫਿਰ ਆਪਾਂ ਚੀਰਦੇ ਹਾਂ ਸਬਜ਼ੀ, ਸਬਜ਼ੀ ਚੀਰਦੇ ਹਾਂ ਫਿਰ ਆਪਾਂ। ਲਓ ਜੀ, ਵੇਖੋ ਚਾਹ ਪਾ ਲਈ ਮੈਂ ਆਪਣੀ ਤੇ ਜੋਤ ਸੌਂਦੀ ਆ। ਮੈਂ ਦੋ ਰੋਟੀਆਂ ਅੰਬ ਦੇ ਅਚਾਰ ਦੇ ਨਾਲ ਖਾਣੀਆਂ। ਫਿਰ ਆਪਾਂ ਗੰਢੇ ਚੀਰਦੇ ਹਾਂ, ਇੱਕ ਤੇ ਬਿਲਕਸ਼ ਕਰਨਾ, ਲਸਣ ਵੀ ਛਿੱਲਦੇ ਹਾਂ ਤੇ ਇੱਕ ਪਿਆਜ਼ ਉੱਦਾਂ ਚੀਰਨਾ ਵਿੱਚ ਰਸ ਮਿੱਸੀ ਜਿਹੀ ਸਬਜ਼ੀ ਬਣਾਵਾਂਗੇ, ਕਿਉਂਕਿ ਸੁੱਕੀ ਸਬਜ਼ੀ ਨਹੀਂ ਬਣਾਉਣੀ, ਫਿਰ ਸੁੱਕੀ ਦੇ ਨਾਲ ਨਾ ਸਵਾਦ ਜਿਹਾ ਨਹੀਂ ਪ੍ਰਸ਼ਾਦੇ ਦਾ ਆਉਂਦਾ। ਤਰੀ ਦੇ ਨਾਲ ਪ੍ਰਸ਼ਾਦਾ ਜਿਹੜਾ ਭੇਂ ਕੇ ਖਾਧਾ ਜਾਂਦਾ ਵਧੀਆ। ਨਾਲ ਲਵਾਂਗੇ ਅਚਾਰ। ਤੇ ਚਲੋ ਜੀ, ਇੱਕ ਵਾਰੀ ਚਾਹ ਪਾਣੀ ਪੀ ਲਈਏ, ਸੁੱਤੇ ਉੱਠੇ ਹੁਣ, ਫਿਰ ਆਪਾਂ ਕਰਦੇ ਹਾਂ ਸਬਜ਼ੀ ਦਾ ਇੰਤਜ਼ਾਮ।
ਲਓ ਜੀ, ਇੱਧਰ ਆਪਾਂ ਸਬਜ਼ੀ ਦੀ ਕਰ ਲਈ ਤਿਆਰੀ। ਅਰਬੀ ਆ ਮੈਂ ਛਿੱਲ ਬਣਾ ਕੇ ਦੋ ਪਾਣੀਆਂ ਵਿੱਚ ਦੀ ਲਈ ਧੋ, ਤੇ ਇੱਧਰ ਲਸਣ ਤੇ ਆਹ ਪਿਆਜ਼, ਤੇ ਆਹ ਜਿਹੜਾ ਪਿਆਜ਼ ਮੋਟਾ ਆਪਾਂ ਇਹਨੂੰ ਬਰੀਕਸ਼ ਕਰਦੇ, ਤੇ ਲਸਣ ਤੇ ਹਰੀਆਂ ਦੋ ਕੁ ਮਿਰਚਾਂ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਨੇ। ਚਲੋ ਜੀ, ਆਪਾਂ ਲਾਉਂਦੇ ਤੜਕਾ ਤੇ ਨਾਲ ਪਾਉਂਦੇ ਇੱਕ ਟਮਾਟਰ, ਉਹਨੂੰ ਵੀ ਆਪਾਂ ਲਸਣ ਤੇ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਤੇ ਮੁੜ ਕੇ ਇਹ ਕੱਢ ਕੇ ਤੇ ਉਹਨੂੰ ਕਰ ਲੈਂਦੇ। ਚਲੋ ਜੀ, ਆਪਾਂ ਲਾਉਂਦੇ ਤੜਕਾ, ਬਣੇ ਰਹੋ ਵੀਡੀਓ ਨਾਲ। ਲਓ ਜੀ, ਆਪਾਂ ਲਾਈਏ ਤੜਕਾ ਸਬਜ਼ੀ ਨੂੰ, ਅਰਬੀ ਦੀ ਨੂੰ। ਤੇ ਇੱਧਰ ਆਪਾਂ ਪਾ ਲਿਆ ਤੇਲ। ਉਹ ਆਪਾਂ ਦੂਜੀ ਕੜਾਹੀ ਤਾਂ ਧਰੀ ਕਿ ਆਪਾਂ ਅਰਬੀ ਜਿਹੜੀ ਫਰਾਈ ਕਰਨੀ ਆ, ਤੇ ਆ ਇਹਦੇ ਵਿੱਚ ਆਪਾਂ ਮਸਾਲਾ ਬਣਾਉਂਦੇ ਆ। ਪਾਈਏ ਆਪਾਂ ਜੀਰਾ, ਤੇਲ ਹੋ ਗਿਆ ਗਰਮ। ਲਓ ਜੀ, ਉਧਰ ਆਪਾਂ ਪਾ ਦਈਏ ਅਰਬੀ, ਆਪਣੀ ਅਰਬੀ ਨੂੰ ਫਰਾਈ ਕਰ ਲਈਏ। ਲਓ ਜੀ, ਲਸਣ ਦਾ ਪੇਸਟ। ਟਮਾਟਰ, ਪਿਆਜ਼ ਤੇ ਆਹ ਵੀ ਟਮਾਟਰ, ਉਹ ਪਿਆਜ਼ ਉਹ ਚੀਰੇ ਹੋਏ ਆਪਾਂ ਇਕੱਠੇ ਹੀ ਪਾ ਲਏ। ਚਲੋ ਜੀ, ਚਲੋ ਜੀ, ਹੁਣ ਆਪਾਂ ਭੁੰਨ ਲਈਏ ਤੜਕਾ, ਫਿਰ ਆਪਾਂ ਮਿਲਦੇ। ਲਓ ਜੀ, ਹੁਣ ਆਪਾਂ ਇਹਨਾਂ 'ਚ ਪਾ ਦਈਏ ਮਿਰਚ ਮਸਾਲਾ, ਥੋੜ੍ਹੀ ਲਾਲ ਮਿਰਚ, ਦੇਗੀ ਮਿਰਚ, ਹਲਦੀ, ਨਮਕ। ਲਓ ਜੀ, ਆਪਾਂ ਥੋੜ੍ਹੀ ਜਿਹੀ ਪਾ ਦਈਏ ਹਿੰਗ, ਕਿਉਂਕਿ ਅਰਬੀ ਤੁਹਾਨੂੰ ਪਤਾ ਅਰਬੀ ਵਾਈ ਹੁੰਦੀ ਹੈ। ਤੇ ਮਾਸਾ ਕੁ ਪਾ ਦਈਏ ਸੁੰਢ। ਲਓ, ਉਹ ਵਾਹਿਗੁਰੂ। ਵਿੱਚ ਆਪਾਂ ਥੋੜਾ ਕੁ ਪਾਈਏ ਪਾਣੀ ਸਬਜ਼ੀ 'ਚ, ਕਿਉਂਕਿ ਮਸਾਲਾ ਫੇਰ ਹੀ ਭੁੱਜੂਗਾ ਆਪਣਾ, ਪਾਣੀ ਪਾਵਾਂਗੇ। ਲਓ ਜੀ, ਮਸਾਲਾ ਤੇ ਆਪਣਾ ਗਿਆ ਭੁੱਜ, ਤੇ ਇਧਰੋਂ ਆਪਾਂ ਹੁਣ ਪਾ ਦਈਏ ਪਾਣੀ ਤਰੀ ਵਾਸਤੇ। ਮਸਾਲੇ ਨੇ ਤੇਲ ਛੱਡਤਾ। ਤੇ ਆਪਾਂ ਵੀ ਜਿਹੜੀ ਅਰਬੀ ਆ ਰਸ ਮਿਸੀ ਜਿਹੀ ਬਣਾਉਣੀ, ਜ਼ਿਆਦੀ ਜ਼ਿਆਦੀ ਤਰੀ ਨਹੀਂ ਬਣਾਉਣੀ ਤੇ ਜ਼ਿਆਦੀ ਸੁੱਕੀ ਵੀ ਨਹੀਂ ਬਣਾਉਣੀ। ਤੇ ਹੁਣ ਆਪਾਂ ਪਾ ਦਈਏ ਵਿੱਚ ਅਰਬੀ। ਲਓ ਜੀ, ਅਰਬੀ ਵੀ ਆਪਣੀ ਹੋ ਗਈ ਵੇਖੋ ਫਰਾਈ।
ਸਬਜ਼ੀ ਅਰਬੀ ਦੀ ਬਣ ਕੇ। ਤੁਸੀਂ ਵੀ ਇਸ ਤਰ੍ਹਾਂ ਫਰਾਈ ਕਰਕੇ ਅਰਬੀ ਫੇਰ ਤਰੀ ਵਾਲੀ ਬਣਾਇਓ, ਬਹੁਤ ਸੋਹਣੀ। ਲਓ ਜੀ ਵੇਖੋ, ਲਓ ਜੀ ਵੇਖੋ ਜੀ, ਤੁਸੀਂ ਵੀ ਇਸ ਤਰ੍ਹਾਂ ਫਰਾਈ ਕਰਕੇ ਤਰੀ ਵਾਲੀ ਅਰਬੀ ਬਣਾਇਓ, ਵੇਖੋ ਕਿੰਨੀ ਸਵਾਦ ਬਣਦੀ। ਲਓ ਜੀ ਆਹ ਵੇਖੋ ਰਸ ਮਿਸੀ ਜੀ ਬਣ ਜਾਣੀ। ਉਹ ਪਿਆਜ਼ ਜਿਹੜਾ ਇੱਕ ਆਪਾਂ ਪਾਇਆ ਉਹ ਇਸੇ ਕਰਕੇ ਪਾਇਆ ਸੀ ਕਿ ਤਰੀ ਵਾਸਤੇ, ਵੀ ਤਰੀ ਜਿਹੜੀ ਬਣਾਉਣੀ ਆ ਆਪਾਂ। ਇੱਕ ਆਪਾਂ ਬੇਲੀ ਕਸ਼ ਕਰ ਲਿਆ। ਤੇ ਚਲੋ ਜੀ, ਸਬਜ਼ੀ ਨੂੰ ਲੱਗ ਗਿਆ ਤੜਕਾ, ਗੈਸ ਕਰ ਦਈਏ ਆਪਾਂ ਘੱਟ। ਤੇ ਹੁਣ ਆਪਾਂ ਲਿਆਈਏ ਦੁੱਧ, ਦੁੱਧ ਹੀ ਗਿਆ। ਤੇ ਚਲੋ ਜੀ, ਫਿਰ ਆਪਾਂ ਗੁੰਨਦੇ ਹਾਂ ਆਟਾ, ਨਾਲ ਉਬਾਲਾ ਦਵਾਉਂਦੇ ਹਾਂ ਦੁੱਧ ਨੂੰ। ਗੈਸ ਘੱਟ ਕਰਕੇ ਢੱਕ ਦਈਏ। ਲਓ ਜੀ, ਇੱਧਰ ਆਪਾਂ ਗੁੰਨ ਲਿਆ ਆਟਾ, ਗੁੰਨ ਕੇ ਤੇ ਕੱਢ ਲਿਆ ਕੌਲੇ ਦੇ ਵਿੱਚ। ਇਹਨੂੰ ਹੁਣ ਹਾਲ ਦੀ ਘੜੀ ਰੱਖ ਦਿੰਦੇ ਹਾਂ ਜੇ ਫਰਿੱਜ 'ਚ। ਤੇ ਇੱਧਰ ਸਬਜ਼ੀ ਗਈ ਬਣ, ਵੇਖੋ ਕਿੰਨੀ ਵਧੀਆ ਰਸ ਮਿਸੀ ਸਬਜ਼ੀ ਬਣੀ ਆ। ਆਪਾਂ ਜ਼ਿਆਦਾ ਹੁਣ ਇਹ ਨਾ ਸੰਘਣੀ ਕਰਨੀ ਆ ਤੇ ਨਾ ਇਹ ਐਨ ਬਹੁਤ ਵਧੀਆ ਬਣੀ, ਵੇਖੋ ਲੱਛੇਦਾਰ ਸਬਜ਼ੀ। ਇੱਕ ਗੰਢੇ ਵੀ ਬੇਲੀ ਕਸ਼ ਕਰਕੇ ਪਾਏ। ਤੇ ਇੱਧਰ ਦੁੱਧ, ਵਾਹਿਗੁਰੂ ਵਾਹਿਗੁਰੂ, ਬੜੀ ਗਰਮੀ ਜੀ, ਬਹੁਤ ਮੰਦਾ ਹਾਲ, ਜਨਾਨੀਆਂ ਨੂੰ ਰੱਬ ਬਚਾਵੇ, ਇੰਨੀ ਗਰਮੀ ਨਾ ਕਰੇ। ਵਾਹਿਗੁਰੂ ਵਾਹਿਗੁਰੂ। ਤੇ ਨਾਲੇ ਭੈਣਾਂ, ਕੱਲ੍ਹ ਜਿਹੜੀ ਵੀਡੀਓ ਸੀ ਨਾ ਫਲੀਆਂ ਦੀ ਸਬਜ਼ੀ ਵਾਲੀ, ਉਹ ਮੈਂ ਤੁਹਾਨੂੰ ਦੱਸਦੀ ਕੀ ਹੋਇਆ। ਮੈਂ ਉਹ ਵੀਡੀਓ ਪਹਿਲਾਂ ਬਣਾਈ ਸੀ ਜਦੋਂ ਕੱਟ ਬਣਾ ਕੇ ਸਬਜ਼ੀ ਸਾਰੀ ਰੱਖੀ, ਇਹ ਲੈ ਗਏ ਮੋਬਾਇਲ ਬਾਜ਼ਾਰ ਨੂੰ, ਤੇ ਉਹ ਫਿਰ ਜਿੰਨੀ ਕੁ ਤੜਕਾ ਆਉਂਦੇ ਮੈਂ ਲਾ ਤਾ, ਦੁੱਧ ਨੂੰ ਉਬਾਲਾ ਆਉਣਾ ਧਰਤਾ, ਤੇ ਫਿਰ ਜਿੰਨੀ ਕੁ ਮੇਰੇ ਕੋਲ ਉਹ ਬਣੀ ਉਨੀ ਕੁ ਮੈਂ ਬਣਾ ਲਈ। ਇੱਕ ਮੈਂ ਉਹ ਵੀਡੀਓ ਕਰ ਬੈਠੀ ਡਿਲੀਟ, ਤੇ ਉਹ ਵਿੱਚੇ ਕੁਛ ਵੀਡੀਓ ਹੋ ਗਈਆਂ ਡਿਲੀਟ, ਉਹਦਾ ਕਰਕੇ ਉਹ ਜਿਹੜੀ ਕੱਟੀ ਸਬਜ਼ੀ ਤੇ ਉਹ ਨਾਲ ਲੱਗੀਆਂ ਨਹੀਂ। ਉਹ ਜਿੰਨੀ ਕੁ ਹੈਗੀ ਸੀ ਵੀਡੀਓ ਫਿਰ ਮੈਂ ਉਨੀ ਕੁ ਲਾਈ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਆਪਣੀ ਸਬਜ਼ੀ ਬਣ ਗਈ ਹੈ, ਚਲੋ ਗੈਸ ਬੰਦ ਕਰ ਦਈਏ। ਤਰੀ ਦੀ ਵਾਲੀ ਸਬਜ਼ੀ ਤੇ ਨਾਲ ਵਿੱਚ ਪਾਵਾਂਗੇ ਮੱਖਣੀ ਤੇ ਨਾਲ ਅੰਬ ਦਾ ਲੈਣਗੇ ਨਿਆਣੇ ਅਚਾਰ। ਤੇ ਚਲੋ ਜੀ, ਇੱਧਰ ਦੁੱਧ ਨੂੰ ਵੀ ਆ ਗਿਆ ਉਬਾਲਾ। ਚਲੋ ਫਿਰ ਆਪਾਂ ਜ਼ਿਆਦਾ ਸੰਘਣੀ ਨਹੀਂ ਕਰਨੀ। ਦੇਖੋ ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ, ਸਬਜ਼ੀ ਬਣ ਗਈ। ਇੱਧਰ ਦੁੱਧ ਨੂੰ ਉਬਾਲਾ ਆ ਹੀ ਚੱਲਿਆ ਵੇਖੋ। ਚਲੋ ਜੀ, ਵੀਡੀਓ ਦਾ ਕਰੀਏ ਐਂਡ, ਹੁਣ ਕੰਮ ਤੇ ਹੋ ਗਏ ਬਸ। ਵੇਖੋ ਹੁਣ ਮੈਂ ਆਟਾ ਰੱਖਦਾ ਫਰਿੱਜ 'ਚ ਤੇ ਪਰਾਤ ਮਾਰ ਦਈਏ ਮੂਧੀ। ਫੁਲਕੇ ਲਾਉਂਗੇ ਸਾਢੇ ਅੱਠ ਵਜੇ ਹੁਣ। ਓਨਾ ਚਿਰ ਤੱਕ ਹੁਣ ਰੈਸਟ। ਤੇ ਚਲੋ ਜੀ, ਤੁਸੀਂ ਜਿਉਂਦੇ ਵਸਦੇ ਰਹੋ, ਇਦਾਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ। ਚਲੋ ਜੀ, ਆਪਾਂ ਕਰੀਏ ਵੀਡੀਓ the and, ਕਿਉਂਕਿ ਵੀਡੀਓ ਅੱਗੇ ਲੰਮੀ ਹੋ ਗਈ ਹੈ ਤੇ ਇਹਦੇ ਭਾਗ ਦੋ ਹੀ ਕਰਨੇ ਪੈਣੇ। ਇੱਕ ਅੱਜ ਆ ਜਾਊਗਾ, ਇੱਕ ਸਵੇਰੇ ਪਾ ਦਾਂਗੇ। ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਵੇਖਿਓ, ਤਾਂ ਜੋ ਛੇਤੀ ਤੋਂ ਛੇਤੀ ਟਾਈਮ ਆਪਾਂ ਵਧਾਈਏ। ਸਾਰੀਆਂ ਭੈਣਾਂ ਨੂੰ ਰਿਕਵੈਸਟ, ਜਿੰਨਿਆਂ ਦੇ ਚੈਨਲ ਮੈਂ ਸਬਸਕ੍ਰਾਈਬ ਕੀਤੇ, ਵੀਡੀਓ ਵੱਧ ਤੋਂ ਵੱਧ ਵੇਖਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਵੀਡੀਓ ਵੇਖ ਕੇ ਇਗਨੋਰ ਨਾ ਕਰਿਆ ਕਰੋ, ਪੂਰੀ ਵੀਡੀਓ ਵੇਖਿਆ ਕਰੋ, ਛੱਡਿਆ ਨਾ ਕਰੋ ਵੀਡੀਓ। ਚਲੋ ਜੀ।